ਜੇ ਕੋਈ ਬਾਹਰੋਂ ਦੇਖਦਾ ਵਿੱਚ ਆ ਕੇ ਤਾਂ ਇਸ ਤਰ੍ਹਾਂ ਹੀ ਭੁਲੇਖਾ ਪੈਂਦਾ ਕਿ ਕਿਸੇ 5 Star ਹੋਟਲ ਦਾ ਕਮਰਾ ਹੈ ਇਹ। ਕਿੰਨਾ ਕੁ ਬਾਈ ਜੀ ਇੱਥੇ ਖਰਚਾ ਆ ਗਿਆ ਜੇ ਗੱਲ ਕਰੀਏ ਪੂਰਾ ਕੰਪਲੀਟ ਪਾ ਕੇ ਜਿਹੜੀ ਜਿਹੜੀ ਚੀਜ਼ ਲੱਗੀ ਹੋਈ ਹੈ ਇਹਦੇ ਵਿੱਚ ਉਹਨੂੰ?
ਖਰਚਾ ਵੀਰ ਜੀ 3 ਕੁ ਲੱਖ ਦਾ ਕਹਿ ਸਕਦੇ। ਹਾਂਜੀ, ਰਸਤੇ 'ਚ ਵੀ ਪੁੱਛਦੇ, ਜਿਹੜਾ ਲੰਘਦਾ ਹੱਥ ਦੇ ਕੇ ਲੰਘਦਾ। ਜ਼ਿਆਦਾ ਤੁਹਾਨੂੰ ਪਤਾ ਕੱਲੇ ਕੱਲੇ ਕੋ ਰੁਕਿਆ ਨਹੀਂ ਜਾਂਦਾ ਰਾਹ ਦੇ ਵਿੱਚ।
ਟਰਾਲੀ ਦੀ ਕੀਮਤ ਦੇਖ ਲਈਏ ਤਾਂ ਟਰਾਲੀ ਦੀ ਕੀਮਤ ਨਾਲੋਂ ਵੱਧ ਉੱਤੇ ਪੈਸਾ ਲਾਤਾ ਤੁਸੀਂ ਟਰਾਲੀ ਦੇ ਉੱਤੇ।
ਸਹੀ ਗੱਲ ਹੈ ਬਾਈ, ਹਾਂਜੀ। ਟਰਾਲੀ 2.5 ਲੱਖ ਦੀ ਟਰਾਲੀ ਹੋਊਗੀ ਤੇ 3 ਲੱਖ ਉੱਤੇ ਲੱਗ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। Fatehgarh Sahib ਦੀ ਉਸ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਹਾਂ। ਸ਼ਹੀਦੀ ਜੋੜ ਮੇਲ ਤੇ Fatehgarh Sahib ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਮੇਰੇ ਪਿੱਛੇ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋਵੋਗੇ ਇੱਕ ਨੌਜਵਾਨ ਕੁਝ ਬੈਠੇ ਨੇ, ਵਿੱਚ ਏਸੀ ਲੱਗਿਆ ਹੋਇਆ, ਵਾਸ਼ ਬੇਸਿਨ ਲੱਗਿਆ ਹੋਇਆ, ਗੱਦੇ ਵਿਛਾਏ ਹੋਏ ਨੇ ਤੇ ਸ਼ੀਸ਼ਾ ਲੱਗਿਆ ਹੋਇਆ, ਕਾਫੀ ਕੁਝ ਚਾਰਜਿੰਗ ਪੁਆਇੰਟ ਲੱਗੇ ਹੋਏ ਨੇ ਤੇ ਪੱਖੇ ਲੱਗੇ ਹੋਏ ਨੇ। ਇਹ ਕੋਈ ਆਪਾਂ ਕਹਿ ਸਕਦੇ ਹਾਂ ਘਰ ਦਾ ਕਮਰਾ ਨਹੀਂ ਹੈਗਾ ਜਾਂ ਕਿਸੇ 5 Star ਹੋਟਲ ਦਾ ਕਮਰਾ ਨਹੀਂ ਹੈਗਾ। ਇਹ ਭੁਲੇਖਾ ਜ਼ਰੂਰ ਪਾਉਂਦਾ ਹੋਊਗਾ ਕਿਸੇ 5 Star ਹੋਟਲ ਦਾ, ਪਰ ਇਹ ਜਿਹੜੀ ਚੀਜ਼ ਤਿਆਰ ਕੀਤੀ ਗਈ ਹੈ ਇੱਕ ਟਰਾਲੀ ਦੇ ਵਿੱਚ ਇੱਕ ਵੀਰ ਵੱਲੋਂ ਕੀਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਰ ਉਹਨਾਂ ਨੇ ਇਹ ਤਿਆਰ ਕੀਤੀ ਹੈ ਸਾਰੀ। ਇਹਦੇ ਵਿੱਚ ਜਿਹੜੀ ਚੀਜ਼ ਦੀ ਵੀ ਲੋੜ ਹੈ, ਜਿਹੜੀ ਆਪਾਂ ਨੂੰ ਕਮਰੇ ਦੇ ਵਿੱਚ ਹੁੰਦੀ ਹੈ, ਇੱਕ ਹੋਟਲ ਦੇ 5 Star ਕਮਰੇ ਦੇ ਵਿੱਚ ਹੁੰਦੀ ਹੈ, ਉਹ ਹਰੇਕ ਚੀਜ਼ ਇਸ ਟਰਾਲੀ ਦੇ ਵਿੱਚ ਤੁਹਾਨੂੰ ਮਿਲ ਰਹੀ ਹੋਵੇਗੀ ਦੇਖਣ ਦੇ ਲਈ। ਤਾਂ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਕੀ ਵਧੀਆ ਵਧੀਆ ਬਾਈ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਕੀ ਨਾਮ ਹੈ ਬਾਈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਰਮਨਪ੍ਰੀਤ ਹੈ ਤੇ ਪਿੰਡ ਆਪਣਾ ਪੰਡੋਰੀ ਗੋਲਾ, ਤਰਨਤਾਰਨ ਏਰੀਆ। ਹਾਂਜੀ।
ਬਾਈ ਜੀ, ਇੱਕ ਟਰਾਲੀ ਤਿਆਰ ਕਰਾਈ ਹੋਈ ਹੈ ਤੁਸੀਂ, ਇਸ ਚੀਜ਼ ਦਾ ਖਿਆਲ ਕਿਸ ਤਰ੍ਹਾਂ ਆਇਆ ਮਨ ਦੇ ਵਿੱਚ? ਦੇਖਣ ਨੂੰ ਤਾਂ ਜੇ ਕੋਈ ਬਾਹਰੋਂ ਦੇਖਦਾ ਵਿੱਚ ਆ ਕੇ ਤਾਂ ਇਸ ਤਰ੍ਹਾਂ ਹੀ ਭੁਲੇਖਾ ਪੈਂਦਾ ਕਿ ਕਿਸੇ 5 Star ਹੋਟਲ ਦਾ ਕਮਰਾ ਹੈ ਇਹ।
ਇਹ ਬਾਈ ਜੀ ਇਦਾਂ ਹੀ ਆਪਣੇ ਮੁੰਡੇ ਲਾਗੋਂ ਯਾਰ ਦੋਸਤ ਸੀ, ਉਹ ਸ਼ੌਂਕ ਆ ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ। ਤੇ ਉਹ ਧਰਨੇ ਤੋਂ ਪਹਿਲਾਂ ਦੀ ਗੱਲ ਆ, ਉਹ ਇੱਕ ਵਾਰ ਆਪਣੇ ਲਾਗੋਂ ਕਿਸੇ ਨੇ ਮਾੜੀ ਜੀ ਮੋਡੀਫਾਈ ਕੀਤੀ, ਵਿੱਚ ਕਿਸੇ ਨੇ ਲਾਈਟਾਂ ਲੂਟਾਂ ਜਿਹੀਆਂ ਲਾਤੀਆਂ ਤੇ ਉਹ ਉਹਨੇ ਉਤੋਂ ਵੇਖਿਆ, ਆਂਦਾ ਆਪਾਂ ਇਤੋਂ ਵੀ ਐਂਡ ਕਰਾਉਣੀ ਆ। ਤੇ ਉਹ ਇਦਾਂ ਹੀ ਫਿਰ ਉਹਨਾਂ ਨੇ ਆਪਣੇ ਪਹਿਲਾਂ ਤਿਆਰ ਕਰਵਾਈ PVC ਵਾਲੀ। ਤੇ PVC ਰਾਹ 'ਚ ਜਦੋਂ ਕਿਤੇ ਜਾਂਦੇ ਹਨ, ਖੱਡੇ 'ਚ ਵੱਜ ਕੇ PVC ਢਿੱਲੀ ਹੋ ਜਾਂਦੀ। ਹੁਣ ਕੰਮ ਲੱਕੜ ਵਾਲਾ ਹੀ ਕਰਾਤਾ ਫਿਕਸ ਹੀ।
ਹੁਣ ਲੱਕੜ ਦਾ ਕਰਾਇਆ ਹੋਇਆ ਸਾਰਾ ਕੰਮ।
ਹਾਂ, ਲੱਕੜ ਦਾ ਸਾਰਾ ਕੰਮ।
ਤੇ ਕਿੰਨਾ ਕੁ ਬਾਈ ਜੀ ਇੱਥੇ ਖਰਚਾ ਆ ਗਿਆ ਜੇ ਗੱਲ ਕਰੀਏ ਪੂਰਾ ਕੰਪਲੀਟ ਪਾ ਕੇ ਜਿਹੜੀ ਜਿਹੜੀ ਚੀਜ਼ ਲੱਗੀ ਹੋਈ ਹੈ ਇਹਦੇ ਵਿੱਚ ਉਹਨੂੰ?
ਖਰਚਾ ਵੀਰ ਜੀ 3 ਕੁ ਲੱਖ ਦਾ ਕਹਿ ਸਕਦੇ।
3 ਲੱਖ ਦਾ।
ਹਾਂਜੀ।
ਤੇ ਫਿਰ ਜੇ ਕੋਈ ਯਾਰ ਦੋਸਤ ਦੇਖਦਾ, ਕਹਿੰਦਾ ਤਾਂ ਹੋਊਗਾ ਇੱਕ ਵਾਰੀ ਕਿ ਯਾਰ ਟਰਾਲੀ ਤਾਂ ਨਹੀਂ ਲੱਗਦੀ ਹੈਗੀ ਕੋਈ।
ਸਹੀ ਗੱਲ ਹੈ ਜੀ, ਸਾਰੇ ਕਹਿੰਦੇ ਆ ਇੱਥੇ ਮੈਂ ਨਾ ਮੇਲਾ ਹੀ ਲੱਗਾ ਰਹਿੰਦਾ ਸਾਰੀ ਦਿਹਾੜੀ, ਸਾਰੀ ਦਿਹਾੜੀ। ਕਈ ਚੇਚਾ ਠਾ ਕੇ ਪੁੱਛਣਗੇ, ਯਾਰ ਬਾਈ ਕਿੱਥੋਂ ਬਣਾਈ, ਕਿੱਦਾਂ ਬਣਾਈ?
ਹਾਂ, ਇਦਾਂ ਹੀ।
ਤੇ ਕਿਹੜੀ ਕਿਹੜੀ ਫੈਸਿਲਿਟੀ ਇਸ ਟਰਾਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ? ਕਿਹੜੀ ਕਿਹੜੀ ਚੀਜ਼ ਇੱਥੇ ਅਵੇਲੇਬਲ ਹੈਗੀ ਹੈ ਵਿੱਚ ਜੇ ਦੇਖੀਏ?
ਇਸ ਟਾਈਮ ਲਾ ਲਓ ਤੁਸੀਂ ਆਪਣਾ ਕੈਮਰੇ ਲੱਗੇ ਆ, ਆਪਣੇ ਵਾਸ਼ ਵੇਸ਼ਰ ਆ, ਸ਼ੀਸ਼ਾ ਵਾ, ਚਾਰਜਿੰਗ ਪੁਆਇੰਟ ਆ, ਜਿਹੜੀ ਮੇਨ ਗੱਲ ਅੱਜ ਕੱਲ੍ਹ ਦੀ ਆ, ਚਾਰਜਿੰਗ ਪੁਆਇੰਟ ਆ, ਲਾਈਟਾਂ ਆ, ਪੱਖੇ ਲੱਗੇ ਆ, ਵਿੱਚ ਥੱਲੇ ਗੱਦੇ ਵਿਛਾਏ ਆ ਤੇ ਸੌਣ ਦਾ ਇਦਾਂ ਜਿੱਦਾਂ ਆਪਾਂ ਕਮਰੇ ਸੁੱਤੇ ਨੇ, ਇਦਾਂ ਆਨੰਦ ਆ ਤੇ ਹਾਂਜੀ।
ਤੇ ਜੇ ਏਸੀ ਦੀ ਗੱਲ ਕਰੀਏ ਫਿਰ ਏਸੀ ਚੱਲਦਾ ਹੈਗਾ ਇਹ ਕਿ ਵੈਸੇ ਹੀ ਬਈ ਲੱਗਿਆ ਹੀ ਹੋਇਆ ਵਿੱਚ?
ਨਹੀਂ ਨਹੀਂ, ਚੱਲਦਾ ਵੀਰ ਜੀ, ਏਸੀ ਚਲਾਈਦਾ ਗਰਮੀਆਂ 'ਚ, ਇੱਥੇ ਮਗਰ ਪਰਦਾ ਪਾ ਦਈਦਾ ਤੇ ਗਰਮੀਆਂ 'ਚ ਏਸੀ ਚੱਲ ਪੈਂਦਾ।
ਚੱਲਦਾ। ਹਾਂ ਹਾਂ,
ਤੇ ਆ LCD ਹੁਣੇ ਬੰਦ ਕੀਤੀ, ਉਹ ਮੁੰਡੇ ਨੇ ਰਿਮੋਟ ਥੱਲੇ ਸੁੱਟ ਲਿਆ ਤੇ ਉਹ ਰਿਮੋਟ ਟੁੱਟ ਗਿਆ। LCD ਦਾ ਰਿਮੋਟ ਹੈ ਨਹੀਂ, ਉਹ ਵੀ ਚੱਲਦੀ ਆ। ਉਹ ਲਾਗੇ ਸਪੀਕਰ ਆ, ਹਾਂ, ਉਹ ਵੀ ਚੱਲਦੇ ਸਾਰੇ।
LCD ਵੀ ਨਾਲ ਚੱਲਦੀ ਹੈ। ਤੇ ਕਿਵੇਂ ਲੋਕ ਕਿੰਨੇ ਕੁ ਰਸਤੇ ਦੇ ਵਿੱਚ ਵੀ ਰੋਕ ਰੂਕ ਕੇ ਪੁੱਛਦੇ ਸੀਗੇ?
ਹਾਂਜੀ ਹਾਂਜੀ, ਰਸਤੇ 'ਚ ਵੀ ਪੁੱਛਦੇ, ਜਿਹੜਾ ਲੰਘਦਾ ਹੱਥ ਦੇ ਕੇ ਲੰਘਦਾ ਜ਼ਿਆਦਾ। ਤੁਹਾਨੂੰ ਪਤਾ ਇਕੱਲੇ ਇਕੱਲੇ ਕੋਈ ਰੁਕਿਆ ਨਹੀਂ ਜਾਂਦਾ ਰਾਹ ਦੇ ਵਿੱਚ। ਹਾਂ, ਜਦੋਂ ਆ ਰਹੇ ਇੱਕ ਅੰਕਲ ਚੇਚਾ ਮਗਰ ਆਉਂਦਾ ਸੀ ਗੱਡੀ ਦੇ, ਉਹਨਾਂ ਨੇ ਚੇਚਾ ਵੇਖਿਆ ਕਿ ਕਿੱਡੇ ਵਧੀਆ ਢੰਗ ਨਾਲ, ਮੁੜ ਕੇ ਉਹ ਸਾਨੂੰ ਆਂਦੇ ਚਲੋ ਆਹ ਸੇਵਾ ਲੈ ਜਾਓ ਮੇਰੀ, ਉੱਥੇ ਪਾ ਦਿਓ। ਫਿਰ ਉਹਨਾਂ ਨੂੰ ਪੈਸੇ ਵੀ ਦਿੱਤੇ ਕਿ ਮੈਂ ਉੱਥੇ ਮਹਾਰਾਜ ਦੇ ਪਾਇਓ ਸੇਵਾ।
ਤੇ ਜੇ ਗੱਲ ਕਰੀਏ ਕਿਹੜੀ ਜਗ੍ਹਾ ਤੋਂ ਤਿਆਰ ਕਰਵਾਈ ਹੈ ਇਹ ਪੂਰਾ ਜਿਹੜਾ ਮਟੀਰੀਅਲ ਇਹ ਚਲਾਇਆ ਹੋਇਆ, ਕਿੱਥੋਂ ਤਿਆਰ ਕਰਵਾਇਆ ਸੀ ਫਿਰ?
ਇਹ ਬਾਈ ਜੀ ਆਪਣੇ ਪਿੰਡ ਦਾ ਮਿਸਤਰੀ ਆ। ਹਾਂਜੀ ਹਾਂਜੀ
ਫਿਰ ਦੇਖ ਕੇ ਹੋਰ ਵੀ ਉਹਦੇ ਕੋਲ ਗਾਹਕ ਆਏ ਨੇ ਵੀ ਅਸੀਂ ਵੀ ਤਿਆਰ ਕਰਾਉਣੀ ਆ ਉਹ ਚੀਜ਼ ਜਿਹੜੀ ਤੂੰ ਬਣਾਈ ਆ ਪਹਿਲਾਂ?
ਹਾਂਜੀ ਹਾਂਜੀ, ਕਰਵਾਈ ਹੀ ਲਾਗੂ ਕਿਸੇ ਨੇ ਅੱਗੇ ਵੀ, ਉਹ ਭੁੱਲਰਾਂ ਵਾਲੇ ਮੁੰਡੇ ਉੱਥੇ ਲੱਗੇ ਤੇ ਉਹਨਾਂ ਕਰਵਾਈ ਸੀ। ਹੋਰ ਵੀ ਇੱਕ ਅੱਧੀ ਆਪਣੇ ਲਾਗੇ ਟਰਾਲੀ ਹੈਗੀ ਆ, ਪਰ ਏਡੀ ਮੋਡੀਫਿਕੇਸ਼ਨ ਨਹੀਂ ਕਿਸੇ ਦੇ ਹੈਗੀ ਜਿੰਨੀ ਇਹਦੇ ਆ।
ਤੇ ਜੇ ਉੱਦਾਂ ਗੱਲ ਕਰੀਏ, ਜਿੱਦਾਂ ਟਰਾਲੀ ਦੀ ਕੀਮਤ ਦੇਖ ਲਈਏ ਤਾਂ ਟਰਾਲੀ ਦੀ ਕੀਮਤ ਨਾਲੋਂ ਵੱਧ ਉੱਤੇ ਪੈਸਾ ਲਾਤਾ ਤੁਸੀਂ ਟਰਾਲੀ ਦੇ ਉੱਤੇ।
ਸਹੀ ਗੱਲ ਆ ਬਾਈ। ਹਾਂਜੀ, ਟਰਾਲੀ 2.5 ਲੱਖ ਦੀ ਟਰਾਲੀ ਹੋਊਗੀ ਤੇ 3 ਲੱਖ ਉੱਤੇ ਲੱਗ ਗਿਆ।
ਤੇ ਜੇ ਦੇਖੀਏ ਅੱਜ ਕੱਲ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ਿਆਂ ਨੂੰ ਜ਼ਿਆਦਾ ਲੱਗੀ ਹੋਈ ਹੈ ਜਾਂ ਵਿਦੇਸ਼ਾਂ ਦਾ ਰੁੱਖ ਕਰ ਲੈਂਦੀ ਹੈ, ਤੁਸੀਂ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਨੌਜਵਾਨ ਸਾਰੇ ਇੱਥੇ ਕੰਮ ਧੰਦਾ ਹੀ ਤੁਹਾਨੂੰ ਪਤਾ ਕੋਈ ਹੈ ਨਹੀਂ। ਨੌਜਵਾਨ ਅੱਜ ਕੱਲ੍ਹ ਵਿਚਾਰਾ ਵਿਹਲਾ, ਵਿਹਲੇ ਬੰਦਿਆਂ ਦਾ ਤੁਹਾਨੂੰ ਪਤਾ ਧਿਆਨ ਕਿਉਂ ਨਾ ਕੋਈ ਬੰਨੇ ਲੱਗਾ ਹੀ ਰਹਿੰਦਾ। ਤੇ ਵਿਦੇਸ਼ ਨੂੰ ਤਾਂ ਭੱਜਦੇ ਆ ਕਿ ਉੱਥੇ ਜ਼ਿੰਦਗੀ ਸੌਖੀ, ਉੱਥੇ ਸਾਨੂੰ ਪੈਸੇ, ਕੰਮ ਕਰਾਂਗੇ ਪੈਸੇ ਮਿਲਣਗੇ। ਇੱਥੇ ਤੁਹਾਨੂੰ ਪਤਾ ਕੰਮ ਦਾ ਮੁੱਲ ਨਹੀਂ ਪੈਂਦਾ ਕੋਈ, ਤੇ ਬਦੋ ਬਦੀ ਬੰਦੇ ਡਹਿ ਪੈਂਦੇ ਕਰਨ।
ਫਿਰ ਘਰਦਿਆਂ ਦਾ ਕਿੰਨਾ ਕੁ ਸਾਥ ਰਿਹਾ ਇਸ ਚੀਜ਼ ਦੇ ਵਿੱਚ ਜੇ ਗੱਲ ਕਰੀਏ?
ਘਰਦਿਆਂ ਦਾ ਸਾਥ ਹੀ ਆ ਜੀ ਪੂਰਾ। ਹਾਂਜੀ, ਉਹਨਾਂ ਨੇ ਕੁਝ ਵੀ ਕਿਹਾ
ਘਰਦਿਆਂ ਨੇ ਇਹ ਤਾਂ ਨਹੀਂ ਕਿਹਾ ਵੀ ਇਹ ਕੀ ਤਿਆਰ ਕਰਾ ਲਿਆ ਜਾਂ ਇਦਾਂ ਜਾਂ ਕੁਛ ਐਵੇਂ?
ਨਹੀਂ, ਉੱਦਾਂ ਹੀ ਆਂਦੇ ਹੁੰਦੇ ਸੀ ਪਹਿਲਾਂ, ਉਹ ਆਪਣੇ ਵੀਰ ਆ ਲਾਗੋਂ, ਉਹਨਾਂ ਦਾ ਵਾ ਇਹ ਸਾਰਾ ਪ੍ਰੋਜੈਕਟ, ਤੇ ਆਂਦੇ ਹੁੰਦੇ ਕਈ ਵਾਰੀ ਉਹਨਾਂ ਦੇ ਘਰ ਦੇ, ਪਰ ਨਹੀਂ, ਉੱਦਾਂ ਜ਼ਿਆਦਾ ਸਾਥ ਹੀ ਰਿਹਾ ਉਹਨਾਂ ਦਾ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਟਰਾਲੀ ਵੀ ਦਿਖਾਈ ਹੈ ਜਿਹੜੀ ਕਿਸੇ 5 Star ਹੋਟਲ ਦਾ ਭੁਲੇਖਾ ਜ਼ਰੂਰ ਪਾਉਂਦੀ ਹੈ, ਜਿਸ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਨੇ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, LCD ਵੀ ਲੱਗੀ ਹੋਈ ਹੈ ਤੇ ਏਸੀ ਵੀ ਲੱਗਿਆ ਹੋਇਆ ਤੇ ਵਾਸ਼ ਬੇਸਿਨ ਤੇ ਸ਼ੀਸ਼ਾ ਤੇ ਲਾਈਟਿੰਗ ਵੀ ਲੱਗੀ ਹੋਈ ਹੈ ਸਾਰੀ। ਤਾਂ ਬਾਈ ਉਹਨਾਂ ਨੇ ਦੱਸਿਆ ਕਿ ਅਸੀਂ ਕਿਸੇ ਦੀ ਟਰਾਲੀ ਦੇਖੀ ਸੀ, ਉਹਨੂੰ ਦੇਖ ਕੇ ਅਸੀਂ ਤਿਆਰ ਕਰਵਾਈ ਹੈ। 3 ਕੁ ਲੱਖ ਦਾ ਖਰਚਾ ਜ਼ਰੂਰ ਆ ਚੁੱਕਿਆ ਹੈ ਤੇ ਲੋਕ ਜਦੋਂ ਵੀ ਲੰਘਦੇ ਆ, ਲੋਕ ਦੂਰੋਂ ਦੂਰੋਂ ਦੇਖਦੇ ਨੇ ਖੜ ਖੜ ਕੇ ਕਿ ਇਹ ਕਿਹੜੀ ਚੀਜ਼ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi. Cameraman Gurpreet ਦੇ ਨਾਲ ਦੀਪਕ ਚਾਨਣਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।